ਮੋਦੀ ਨੇ ਆਪਦੇ ਪੂਰੇ ਕਾਰਜਕਾਲ ਦੇ ਵਿੱਚ ਦੋ ਵਾਰ ਮੂੰਹ ਤੇ ਚਪੇੜ ਖਾਧੀ ਆ ਤੇ ਦੋਨੇ ਵਾਰੀ ਕਿਹਤੋਂ ਖਾਧੀ ਆ? ਸਿੱਖਾਂ ਤੋਂ ਤੇ ਪੰਜਾਬੀਆਂ ਤੋਂ, ਜਿਹੜੇ ਰਲ ਕੇ ਪੰਜਾਬ ਲੜਦਾ ਨਾ। ਸਾਡੇ ਗੁਰੂ ਸਾਹਿਬ ਨੇ ਕਿਹਾ ਕਿ ਕਿਸੇ ਸੰਕਟ ਚੋਂ ਨਿਕਲਣਾ ਨਾ ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ ਨੂੰ ਗੁਰੂ ਕਹਿੰਦਾ। ਵੱਡੀ ਗੱਲ ਇਹ ਆ ਬਾਈ ਜੀ, ਨਾ ਤਾਂ ਔਰੰਗਜ਼ੇਬ ਮਰਿਆ ਨਾ ਜਹਾਂਗੀਰ ਮਰਿਆ, ਉਹਨਾਂ ਦੀਆਂ ਰੂਹਾਂ ਅੱਜ ਵੀ ਕੀ ਆ ਦਿੱਲੀ ਦੇ ਤਖਤ ਤੇ ਬੈਠੀਆਂ ਨੇ, ਕੁਝ ਸਾਡੇ ਵਾਲੇ ਤਖਤ ਤੇ ਵੀ ਬੈਠੀਆਂ ਨੇ। ਤਿਲਕ ਜੰਜੂ ਵਾਲੇ ਪਹੁੰਚ ਗਿਆ, ਪਰ ਯਾਰ ਅਸੀਂ ਕਾਹਦੇ ਸਿੱਖ ਕਹਾਉਣੇ ਆ ਜੇ ਅਸੀਂ ਕੀ ਆ, ਮੈਂ ਕਹਿੰਦਾ ਸਾਡੇ ਬੰਦੀ ਸਿੰਘਾਂ ਖਾਤਰ, ਠੀਕ ਹੈ ਨਾ, ਅਸੀਂ ਬੋਲ ਹੀ ਨਹੀਂ ਸਕਦੇ, ਅਸੀਂ ਇਕੱਲੀ ਦੇਗ ਲੈਣ ਜੋਗੇ ਰਹਿ ਗਏ। ਮੈਂ ਕਹਿੰਦਾ ਬਾਦਲ ਕਹਿੰਦੇ ਭੋਗਾਂ ਦੇ ਲੰਗਰ ਵੀ ਐਸਜੀਪੀਸੀ ਭੇਜਦੀ ਆ, ਤੇ ਜਿੱਥੇ ਸੰਗਤ ਇਕੱਠੀ ਹੋ ਕੇ ਮਾਰਚ ਕੱਢਣ ਵਾਸਤੇ ਗੱਲ ਕਰਦੀ ਆ, ਉੱਥੇ ਐਸਜੀਪੀਸੀ ਜਵਾਬ ਦੇ ਜਾਂਦੀ ਆ ਕਿ ਸਾਨੂੰ ਜਿਹੜੀ ਫਿੱਟ ਲਾਹਨਤ ਪਾਉਣੀ ਬਣਦੀ ਆ ਐਸਜੀਪੀਸੀ ਨੂੰ ਨਹੀਂ, ਐਸਜੀਪੀਸੀ ਦੇ ਕਾਬਜ ਧਿਰਾਂ ਨੂੰ ਪਾਉਣੀ ਚਾਹੀਦੀ ਆ। ਜੇ ਕਾਬਜ ਰਹਿਣਗੇ ਤਾਂ ਸਿੱਖ ਰੁਲਦੇ ਰਹਿਣਗੇ। ਸਰਸਾ ਸਾਧ ਨੂੰ ਕਹਿੰਦੇ ਜੀ ਪੈਰੋਲਾਂ ਮਿਲ ਗਈਆਂ, ਪਿੱਛੇ ਜੇ ਵੀਰ ਨੇ ਸਵਾਲ ਕੀਤਾ, ਮੈਂ ਕਿਹਾ ਕੰਪੈਰੀਜ਼ਨ ਪਹਿਲੀ ਗੱਲ ਗਲਤ ਨਾ ਕਰੋ। ਦੂਜੀ ਗੱਲ ਇਹ ਉਹਨੂੰ ਤਾਂ ਮਿਲਦਾ ਕਿਉਂਕਿ ਕੀ ਆ, ਲੋਕਤੰਤਰ 'ਚ ਸਿਰ ਗਿਣੇ ਜਾਂਦੇ ਆ, ਉਹ ਭਾਵੇਂ ਭੇਡਾਂ ਦੇ ਹੋਣ ਚਾਹੇ ਸ਼ੇਰਾਂ ਦੇ ਹੋਣ। ਹੁਣ ਭੇਡਾਂ ਦੀ ਗਿਣਤੀ ਬਾਈ ਜ਼ਿਆਦਾ, ਹੁਣ ਭੇਡਾਂ ਦੇ ਸਿਰ ਗਿਣੇ ਜਾਂਦੇ, ਉਹਦੇ ਵਾਸਤੇ ਸਰਸੇ ਵਾਲਾ ਕੀ ਉਹ ਬਾਹਰ ਆ ਜਾਂਦਾ। ਪਰ ਜੇ ਅਸੀਂ ਇਹਨਾਂ ਦੇ ਮਗਰ ਖੜਨ ਵਾਲੇ ਲੋਕ ਇਕੱਠੇ ਜ਼ਿਆਦੇ ਹੋ ਜਾਣ ਤਾਂ ਮੈਂ ਕਹਿਣਾ ਸਵਾਲ ਨਹੀਂ ਪੈਦਾ ਹੁੰਦਾ ਵੀ ਸਾਡੇ ਬੰਦੀ ਸਿੰਘ ਨਾ ਬਾਹਰ ਆਉਣ। ਬਜ਼ੁਰਗ ਇੱਕੋ ਗੱਲ ਕਹਿੰਦੇ ਆ ਕਿ ਭਾਈ ਮੈਂ ਪੁੱਛਦਾ ਵੋਟ ਕਿਹਨੂੰ ਪਾਈ ਆ, ਕਹਿੰਦੇ ਪੰਥ ਨੂੰ। ਜੇ ਪੰਥ ਦੇ ਨਾਂ ਤੇ ਵੋਟ ਪਾ ਕੇ, ਠੀਕ ਹੈ ਨਾ, ਮੇਰੀ ਸੁਰਤ ਦੇ ਵਿੱਚ ਬਾਈ ਜੀ ਮੈਂ ਕਹਿਣਾ ਮੁੱਖ ਮੰਤਰੀ ਕੀ ਹੈ ਤਿੰਨ ਵਾਰ ਬਣ ਜਾਂਦਾ ਤਾਂ ਉਹ ਖਾਲਸਾ ਰਾਜ ਨਹੀਂ ਸੀ। ਰੌਲਾ ਤੇ ਇਹ ਵੀ ਬਣਦਾ ਦੇਖਿਆ, ਚੱਲਦਾ ਨਹੀਂ ਦੇਖਿਆ। ਉਹ ਲੋਕ ਆਪਦੀਆਂ ਕੁਰਸੀਆਂ ਦੇ ਹਿੱਤ ਪਿਆਰੇ ਆ, ਉਹਨਾਂ ਨੂੰ ਆਪਦੇ ਟੱਬਰ ਪਿਆਰੇ ਆ। ਤਾਂ ਇਸ ਵਾਸਤੇ ਜਿਹੜੇ ਬੰਦੇ ਸਭ ਤੋਂ ਵੱਡੇ ਸਾਡੇ ਵੈਰੀ ਨੇ, ਉਹ ਬੰਦੇ ਅੱਜ ਵੀ ਸਾਡੀਆਂ ਜਿਹੜੀਆਂ ਸਿਰਮੌਰ ਸੰਸਥਾਵਾਂ ਐਸਜੀਪੀਸੀ ਦੇ ਕਾਬਜ਼ ਉਹ ਨੇ। ਅੱਜ ਇਸ ਮਾਰਚ ਦੀ ਅਗਵਾਈ ਬਈ ਉਹਨਾਂ ਨੇ ਕਰਨੀ ਸੀ ਜਾਂ ਐਸਜੀਪੀਸੀ ਨੇ ਕੀ ਕਰਨੀ ਸੀ?
RMB television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਕੰਬੋਜ। ਅੱਜ ਕੌਮੀ ਇਨਸਾਫ ਮੋਰਚਾ ਤੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਅੱਜ ਦਿੱਲੀ ਮਾਰਚ ਦੇ ਲਈ ਜਾਣਾ ਸੀ, ਪਰ ਹਰਿਆਣਾ ਪੁਲਿਸ ਦੇ ਵੱਲੋਂ ਬੈਰੀਕੇਡਿੰਗ ਕਰਕੇ ਸ਼ੰਭੂ ਬਾਰਡਰ ਤੇ ਇਹਨਾਂ ਨੂੰ ਰੋਕਿਆ ਗਿਆ ਹੈ। ਉਸੇ ਤੇ ਗੱਲਬਾਤ ਕਰਦੇ ਹਾਂ। ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਸਾਡੇ ਨਾਲ ਨੇ, ਸਵਾਗਤ ਕਰਦੇ ਹਾਂ। ਬਾਈ, ਸਵਾਗਤ ਹੈ RMB television.
RMB television ਇੱਥੇ ਪਹੁੰਚਣ ਤੇ ਮੈਂ ਕਹਿਣਾ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜੇ ਵੀ ਬੰਦੇ ਇੱਥੇ ਪਹੁੰਚ ਰਹੇ ਆ ਸਾਰਿਆਂ ਦਾ ਕੌਮੀ ਇਨਸਾਫ ਮੋਰਚੇ ਵੱਲੋਂ ਵੀ ਧੰਨਵਾਦ ਕਰਦੇ ਹਾਂ ਤੇ ਲੋਕ ਅਧਿਕਾਰ ਲਹਿਰ ਵੱਲੋਂ ਵੀ ਧੰਨਵਾਦ ਕਰਦੇ ਹਾਂ।
ਬਾਈ ਜੀ, ਕਿਵੇਂ ਦੇਖਦੇ ਹੋ ਅੱਜ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮਾਰਚ ਕਰਨਾ ਸੀ ਦਿੱਲੀ ਦੇ ਵਿੱਚ, ਪਰ ਹਰਿਆਣਾ ਪੁਲਿਸ ਨੇ ਬੈਰੀਕੇਡਿੰਗ ਕਰਕੇ ਅੱਜ ਤੁਹਾਨੂੰ ਰੋਕਿਆ ਗਿਆ ਇੱਥੇ?
ਮੈਂ ਸਭ ਤੋਂ ਪਹਿਲਾਂ ਤਾਂ ਬਈ ਫਿੱਟ ਲਾਹਨਤ ਪਾਉਣਾ ਉਹਨਾਂ ਸਰਕਾਰਾਂ ਦੇ, ਤੇ ਮੈਂ ਕਹਿਣਾ ਪੰਜਾਬ ਦੇ ਵਿੱਚ ਬੈਠੇ ਉਹਨਾਂ ਮੈਂ ਕਿ ਜਿਹੜੇ ਸਿਆਸੀ ਲੋਕ ਆ ਉਹਨਾਂ ਤੇ ਵੀ, ਜਿਹੜੇ ਇੱਕ ਪਾਸੇ ਦਾ ਕੀ ਆ ਮੈਂ ਕਹਿਣਾ ਵੀ ਮਾਰਚ ਕੱਢਣ ਦੀ ਗੱਲ ਕਰ ਰਹੇ ਆ, ਕਹਿੰਦੇ ਸ਼ਹੀਦੀ ਦਾ ਅਸੀਂ ਮਾਰਚ ਕੱਢ ਰਹੇ ਆ, ਸ਼ਹਾਦਤਾਂ ਦੇ ਨਾਂ ਤੇ ਕੱਢਿਆ ਰਿਹਾ। ਪਰ ਮੈਂ ਕਹਿਣਾ ਉਹ ਸ਼ਹਾਦਤਾਂ ਸਾਨੂੰ ਕੀ ਆ ਸੇਧ ਦੇਣ ਵਾਲੀਆਂ ਸੀਗੀਆਂ, ਪਰ ਉਹਨਾਂ ਸ਼ਹਾਦਤਾਂ ਦੇ ਉੱਤੇ ਸਿਆਸਤ ਹੋਣ ਲੱਗ ਗਈ। ਅਸਲ ਦੇ ਵਿੱਚ ਸਾਡੇ ਗੁਰੂ ਸਾਹਿਬ ਨੇ ਬਾਈ ਜੀ ਮਨੁੱਖੀ ਅਧਿਕਾਰਾਂ ਦੇ ਖਾਤਰ ਜਾ ਕੇ ਦਿੱਲੀ 'ਚ ਮੈਂ ਕੇ ਸ਼ਹਾਦਤ ਦਿੰਦੇ ਆ। ਅੱਜ ਅਸੀਂ ਉਸੇ ਰਾਹ ਦੇ ਉੱਤੇ ਤੁਰੇ ਹੋਏ ਆ, ਦਿੱਲੀ ਨੂੰ ਚੱਲੇ ਆ, ਤੇ ਚੱਲੇ ਕਾਹਦੇ ਵਾਸਤੇ ਆ? ਮਨੁੱਖੀ ਅਧਿਕਾਰਾਂ ਵਾਸਤੇ ਚੱਲੇ ਆ। ਜਿੱਥੇ ਸਭ ਤੋਂ ਵੱਧ ਡੱਕੇ ਕੌਣ ਗਏ ਆ? ਸਾਡੇ ਸਿੱਖ ਮੈਂ ਕਿ ਜਿਹੜੇ ਕੈਦੀ ਡੱਕੇ ਗਏ ਆ। ਤੇ ਉਹਨਾਂ ਦੇ ਸਿਰਫ ਬੰਦੀ ਸਿੰਘਾਂ ਦੀ ਰਿਹਾਈ ਦਾ ਨਹੀਂ ਹੈ ਗੱਲ ਹੈਗੀ, ਇਹਦੇ ਵਿੱਚ ਸਾਰੇ ਜਿੰਨੇ ਹੈਗੇ ਆ, ਸੋਨਮ ਵਾਂਗਚੁਕ ਕਰ ਗਏ ਆ, ਹੋਰ ਜਿਹੜੇ ਮੈਂ ਕਿ ਹੈਗੇ ਆ ਬੰਦੇ ਅੰਦਰ ਡੱਕੇ ਹੋਏ ਨੇ, ਸਿਆਸੀ ਕੈਦੀ ਨੇ, ਜਿਹੜੇ ਸਿਰਫ ਆਵਾਜ਼ ਕੱਢਣ ਕਰਕੇ ਆ। ਦੇਖੋ ਸਾਡੇ ਗੁਰੂ ਸਾਹਿਬ ਨੇ ਤਿਲਕ ਜੰਜੂ ਦੀ ਰਾਖੀ ਖਾਤਰ ਆਪਦੀ ਬਾਈ ਜੀ ਕੁਰਬਾਨੀ ਮਾ ਕੇ ਦਿੱਤੀ ਆ, ਠੀਕ ਹੈ ਨਾ, ਸ਼ਹਾਦਤ ਦਿੱਤੀ ਆ। ਉਹੀ ਤਿਲਕ ਜੰਜੂ ਜੀ ਨੂੰ ਸਾਡੇ ਕੀ ਆ ਪਹਿਲੇ ਨਾਨਕ ਪਾਤਸ਼ਾਹ ਕੇ ਪੈਂਤਣ ਤੋਂ ਜਵਾਬ ਦੇ ਦਿੰਦੇ ਆ, ਪਰ ਨੌਵੇਂ ਬਾਬਾ ਨਾਨਕ ਸਾਡੇ ਜਾਮੇ 'ਚ ਆ ਕੇ ਗੁਰੂ ਤੇਗ ਬਹਾਦਰ ਦੇ ਰੂਪ ਦੇ ਵਿੱਚ ਆ ਕੇ ਉਸੇ ਤਿਲਕ ਜੰਜੂ ਦੀ ਰਾਖੀ ਵਾਸਤੇ ਸ਼ਹਾਦਤ ਦਿੰਦੇ ਆ। ਤੇ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਕਿ ਅੱਜ ਤਿਲਕ ਜੰਜੂ ਵਾਲਿਆਂ ਨੇ ਇਸ ਮੋਰਚੇ ਦੇ ਵਿੱਚ ਬਾਈ ਸਭ ਤੋਂ ਵੱਧ ਜਿਹੜੀਆਂ ਬੱਸਾਂ ਭੇਜੀਆਂ ਨੇ, ਤਿਲਕ ਜੰਜੂ ਵਾਲਿਆਂ ਨੇ ਭੇਜੀਆਂ ਨੇ। ਲੁਧਿਆਣੇ ਦੇ ਇੰਡਸਟਰੀਲਿਸਟ ਇੱਥੇ ਕੀ ਆ ਖੜੇ ਆ ਸਾਰੇ, ਠੀਕ ਹੈ ਨਾ? ਉਹਦੇ ਵਿੱਚ ਛਾਬੜਾ ਜੀ ਵਰਗੇ ਆਏ ਹੋਏ ਆ, ਡਾਬਰ ਸਾਹਿਬ ਵਰਗੇ ਹੈਗੇ ਆ, ਤਰੁਣ ਜੈਨ ਬਾਵੇ ਵਰਗੇ ਹੈਗੇ ਆ, ਜਿਨ੍ਹਾਂ ਬੰਦਿਆਂ ਨੇ ਘੱਟ ਤੋਂ ਘੱਟ ਮੇਰੇ ਕੋਲ 28 30 ਲੱਖ ਰੁਪਈਆ ਇਕੱਠਾ ਕਰਕੇ ਬਾਈ ਜੀ ਬੱਸਾਂ ਵਾਲਿਆਂ ਨੂੰ ਸਿੱਧਾ ਪਵਾਇਆ। ਤੇ ਜਿੰਨੀਆਂ ਬੱਸਾਂ ਇੱਥੇ ਭੇਜੀਆਂ, ਜਥੇਬੰਦੀਆਂ ਨੂੰ ਵੀ ਕੁਝ ਬੱਸਾਂ ਪ੍ਰੋਵਾਈਡ ਕਰਵਾਈਆਂ ਗਈਆਂ, ਕੁਝ ਆਪਦੇ ਲੈਵਲ ਤੇ ਹੀ ਪਹੁੰਚੇ ਆ। ਮੈਂ ਕਹਿੰਦਾ ਤਿਲਕ ਜੰਜੂ ਵਾਲਿਆਂ ਨੂੰ ਗੱਲ ਦਾ ਅਹਿਸਾਸ ਹੈਗਾ, ਪਰ ਤਿਲਕ ਜੰਜੂ ਦੇ ਨਾਂ ਦੇ ਉੱਤੇ ਸਿਆਸਤ ਕਰਨ ਵਾਲੇ ਲੋਕਾਂ ਨੂੰ, ਉਹਨਾਂ ਨੂੰ ਮੈਂ ਲਾਹਨਤ ਪਾਉਣੀ ਚਾਹਣਾ ਬਈ, ਜਿਹੜੇ ਕਿ ਇੱਕ ਪਾਸੇ ਤਾਂ ਸਾਡੇ ਉਹਨਾਂ ਦਾ ਗੁਰੂ ਸਾਹਿਬ ਦਾ ਨਾਂ ਲੈਂਦੇ ਆ, ਠੀਕ ਹੈ ਨਾ, ਅਸੀਂ ਉਹਨਾਂ ਦੇ ਸ਼ਹੀਦੀ ਮੈਂ ਕਿ ਸ਼ਹਾਦਤਾਂ ਦੇ ਮਾਰਚ ਕੱਢ ਰਹੇ ਹਾਂ, ਦਿਨ ਮਨਾ ਰਹੇ ਹਾਂ, ਪਰ ਦੂਜੇ ਪਾਸੇ ਤੁਸੀਂ ਯਾਰ ਕੀ ਆ ਉਸੇ ਕੌਮ ਦੇ ਵਿੱਚੋਂ ਜਿਹੜੇ ਲੋਕ ਕੌਮ ਦੇ ਹੀਰੇ ਨੇ ਉਹਨਾਂ ਨੂੰ ਜੇਲ੍ਹਾਂ 'ਚ ਡੱਕੀ ਬੈਠੇ ਹੋ, ਤਾਂ ਫਿੱਟ ਲਾਹਨਤ ਅਸੀਂ ਉਹਨਾਂ ਦੇ ਪਾਉਣੇ ਆ। ਤੇ ਵੱਡੀ ਖੁਸ਼ੀ ਦੀ ਗੱਲ ਆ, ਸਾਡਾ ਇਹ ਭਰਾ ਦੇ ਬਾਈ ਜੀ ਮੋਢੇ ਤੋਂ ਤੁਸੀਂ ਝੰਡੇ ਦੇਖ ਸਕਦੇ ਹੋ ਜਿਹੜੇ ਕੀ ਆ ਲੱਗੇ ਹੋਏ ਆ। ਇੱਕ ਕੌਮੀ ਇਨਸਾਫ ਮੋਰਚੇ ਦਾ ਸਾਡੇ ਖਾਲਸੇ ਦਾ ਰੰਗ ਆ ਤੇ ਦੂਜਾ ਕੀ ਆ ਉਹ ਜਥੇਬੰਦੀਆਂ ਦਾ ਰੰਗ ਆ ਜਿਹੜੀਆਂ ਪਿਛਲੇ ਮੋਰਚੇ ਜਿੱਤੀਆਂ ਹੋਈਆਂ ਨੇ। ਇਹ ਅਹਿਸਾਸ ਸਾਨੂੰ ਵੀ ਹੈਗਾ ਕਿਉਂਕਿ ਦੋਨੇ ਸਪੇਟਾਂ ਇਕੱਠੀਆਂ ਹੋ ਕੇ ਮੈਂ ਕਹਿਣਾ ਕਿ ਮੋਦੀ ਨੂੰ ਦੋ ਵਾਰ ਹਰਾ ਚੁੱਕੀਆਂ ਨੇ। ਸਭ ਤੋਂ ਵੱਡੀ ਗੱਲ ਕਿਸਾਨ ਮੋਰਚੇ 'ਚ ਹਰਾਇਆ ਤੇ ਦੂਜੀ ਜਿਹੜੀ ਸਪਿਰਟ ਸੀਗੀ ਦੂਜੀ ਵਾਰੀ ਬਾਈ ਜੀ ਆ 10 ਤਰੀਕ ਨੂੰ ਤੁਸੀਂ ਦੇਖਿਆ ਹੀ ਆ ਸਾਰਾ ਜਿਹੜਾ ਚੰਡੀਗੜ੍ਹ 'ਚ ਹੋਇਆ। ਮੋਦੀ ਨੇ ਆਪਦੇ ਪੂਰੇ ਕਾਰਜਕਾਲ ਦੇ ਵਿੱਚ ਦੋ ਵਾਰ ਮੂੰਹ ਤੇ ਚਪੇੜ ਖਾਧੀ ਆ ਤੇ ਦੋਨੇ ਵਾਰੀ ਕਿਹਤੋਂ ਖਾਧੀ ਆ? ਸਿੱਖਾਂ ਤੋਂ ਤੇ ਪੰਜਾਬੀਆਂ ਤੋਂ, ਜਿਹੜਾ ਰਲ ਕੇ ਪੰਜਾਬ ਲੜਦਾ ਨਾ। ਤਾਂ ਲੋਕਾਂ ਨੂੰ ਇਹ ਗੱਲ ਦਾ ਅਹਿਸਾਸ ਅੱਜ ਵੀਰ ਦੇ ਮੋਢੇ ਜਿਹੜੇ ਦੋਨੇ ਆ, ਕਿਰਤੀ ਕਿਸਾਨ ਯੂਨੀਅਨ, ਮੈਂ ਇਕੱਲੀ ਇੱਕ ਨਹੀਂ, ਹੋਰ ਵੀ ਜਿੰਨੀਆਂ ਕਿਸਾਨ ਯੂਨੀਅਨ ਇੱਥੇ ਆਈਆਂ ਨੇ, ਉਹ ਸਾਰੀਆਂ ਸਭ ਗੱਲ ਜਾਣਦੀਆਂ ਨੇ ਕਿ ਜਦੋਂ ਸਾਨੂੰ ਕੀ ਲੜਾਈ ਲੜਨੀ ਆ, ਸਾਡੇ ਗੁਰੂ ਸਾਹਿਬ ਨੇ ਕਿਹਾ ਕਿ ਕਿਸੇ ਸੰਕਟ ਚੋਂ ਨਿਕਲਣਾ ਨਾ ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ ਨੂੰ ਗੁਰੂ ਕਹਿੰਦਾ। ਪਰ ਸਾਡੇ ਘਰਾਂ 'ਚ ਬੈਠੇ ਮੈਂ ਲੋਕਾਂ ਨੂੰ ਇੱਕ ਬੇਨਤੀ ਜ਼ਰੂਰ ਕਰਦਾ, ਤਿਲਕ ਜੰਜੂ ਵਾਲੇ ਪਹੁੰਚ ਗਏ, ਪਰ ਯਾਰ ਅਸੀਂ ਕਾਹਦੇ ਸਿੱਖ ਕਹਾਉਣੇ ਆ ਜੇ ਅਸੀਂ ਕੀ ਆ ਮੈਂ ਕਹਿਣਾ ਸਾਡੇ ਬੰਦੀ ਸਿੰਘਾਂ ਖਾਤਰ, ਠੀਕ ਹੈ ਨਾ, ਅਸੀਂ ਬੋਲ ਹੀ ਨਹੀਂ ਸਕਦੇ। ਸਾਡੇ ਗੁਰੂ ਸਾਹਿਬ ਬਾਈ ਜੀ ਮੈਂ ਕਹਿਣਾ ਵੀ ਸਿਰ ਦੇਣ, ਮੈਂ ਕਿ ਸਿਰ ਦਿੱਤੇ ਆ ਉਹਨਾਂ ਨੇ, ਕਾਹਦੀ ਖਾਤਰ ਦਿੱਤੇ? ਅਸੀਂ ਕਾਹਦਾ ਉਹਨਾਂ ਦਾ ਸ਼ਹੀਦਾਂ ਦਾ ਮੈਂ ਕਿ ਜਿਹੜਾ ਮਾਰਚ ਕੱਢ ਰਹੇ ਆ, ਅਸੀਂ ਇਕੱਲੀ ਦੇਗ ਲੈਣ ਜੋਗੇ ਰਹਿ ਗਏ। ਅੱਜ ਹੱਕ ਬਣਦਾ ਸੀ ਮੈਂ ਨਾ ਗੁਰੂ ਸਾਹਿਬ ਦੇ ਰਸਤੇ ਦੇ ਉੱਤੇ ਚੱਲ ਕੇ, ਅਸੀਂ ਤਾਂ ਪਹਿਲਾਂ ਐਸਜੀਪੀਸੀ ਨੂੰ ਵੀ ਬੇਨਤੀ ਇਹੀ ਕੀਤੀ ਸੀ, ਠੀਕ ਹੈ ਨਾ, ਹੋਰ ਬੰਦਿਆਂ ਨਾਲ ਵੀ ਗੱਲ ਕੀਤੀ ਸੀ ਕਿ ਉਹੀ 700 ਕਿਲੋਮੀਟਰ ਦਾ ਰੂਟ ਰੱਖਿਆ ਜਾਵੇ ਜਿਹੜੇ ਤੇ ਜਾ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਕੀ ਸ਼ਹਾਦਤ ਦਿੰਦੇ ਆ। ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਲੋਕਾਂ ਨੂੰ ਇਹੀ ਅਹਿਸਾਸ ਮਾ ਕੇ ਸਾਨੂੰ ਕੀ ਆ ਪਹਿਲਾਂ ਕਰਨਾ ਪਊ ਵੀ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਕੀ ਆਪਦੀ ਸ਼ਹਾਦਤ ਦਿੰਦੇ ਆ, ਠੀਕ ਹੈ ਨਾ, ਉਹ ਸ਼ਹਾਦਤ ਦੇਣ ਦਾ ਕੀ ਸਮਝਣਾ ਪਊ ਸਾਨੂੰ ਕਿ ਉਸ ਸਮੇਂ ਜਿਹੜੇ ਤਿਲਕ ਜੰਜੂ ਵਾਲੇ ਸੀਗੇ ਉਹ ਗੁਰੂ ਸਾਹਿਬ ਕੋਲ ਹੀ ਕਿਉਂ ਆਏ? ਗੁਰੂ ਸਾਹਿਬ ਕੋਈ ਛੋਟੀ ਮੋਟੀ ਤਾਕਤ ਨਹੀਂ ਸੀ। ਉਹ ਕਹਿੰਦਾ ਤੇ ਆਗਰੇ ਤੋਂ ਜੀ ਫੜ ਕੇ ਗੁਰੂ ਸਾਹਿਬ ਨੂੰ ਮੈਂ ਕੇ ਲੈ ਗਏ ਸੀ, ਫੜਨ ਨੂੰ ਮੈਂ ਕਹਿਣਾ ਵੀ ਛੇਵੇਂ ਪਾਤਸ਼ਾਹ ਨੇ ਫੌਜ ਤਿਆਰ ਕਰ ਲਈ ਸੀ ਤੇ ਸਭ ਤੋਂ ਮਜ਼ਬੂਤ ਜਿਹੜੀ ਮੈਂ ਉਸ ਟਾਈਮ ਕੌਮ ਸੀ ਜਿਹੜੀ ਕੀ ਆ ਲੜਦੀ ਸੀ ਦਿੱਲੀ ਦੇ ਤਖਤ ਖਿਲਾਫ, ਉਹ ਸਾਡੀ ਸੀਗੀ। ਉਸ ਸਮੇਂ ਸਾਡੇ ਕੋਲੇ ਫੌਜਾਂ ਵੀ ਸੀਗੀਆਂ, ਮੈਂ ਕਹਿਣਾ ਉਦੋਂ ਪਹਾੜੀ ਰਾਜੇ ਵੀ ਹੁੰਦੇ ਸੀ ਬਾਈ ਜੀ, ਮਰਾਠੇ ਵੀ ਹੁੰਦੇ ਸੀ, ਰਾਜਪੂਤ ਕੀ ਕੱਟੜ ਹਿੰਦੂ ਹੁੰਦੇ ਸੀ, ਪਰ ਹਿੰਦੂਆਂ ਨੂੰ ਰਾਖੀ ਵਾਸਤੇ ਗੁਰੂ ਸਾਹਿਬ ਕੋਲੇ ਕਿਉਂ ਆਉਣਾ ਪਿਆ? ਕਿਉਂਕਿ ਉਹ ਜਾਣਦੇ ਸੀ ਕਿ ਇੱਕੋ ਮੈਂ ਕਿ ਜਿਹੜੀ ਕੌਮ ਆ ਜਿਹੜੀ ਕੀ ਆ ਲੜ ਸਕਦੀ ਆ, ਮਰ ਸਕਦੀ ਆ। ਤੇ ਗੁਰੂ ਸਾਹਿਬ ਨੇ ਜਿਹੜੀ ਸ਼ਹਾਦਤ ਦਿੱਤੀ ਆ ਸਾਨੂੰ ਉਹ 'ਚੋਂ ਮਨ 'ਚ ਵਸਾ ਕੇ ਸਾਨੂੰ ਇਹ ਲੜਾਈਆਂ ਗਾਹਾਂ ਲੜਨੀਆਂ ਪੈਣਗੀਆਂ ਤੇ ਵੱਡੀ ਗੱਲ ਕੀ ਆ ਰਲ ਕੇ ਲੜਨੀਆਂ ਪੈਣਗੀਆਂ। ਅੱਜ ਸਭ ਤੋਂ ਵੱਧ ਸਿੱਖੀ ਦੇ ਭੇਸ ਦੇ ਵਿੱਚ ਜਿਹੜੇ ਬੰਦੇ ਕੀ ਆ ਮੈਂ ਕਹਿਣਾ ਵੀ ਕਰ ਰਹੇ ਆ, ਅਡੰਬਰ ਕਰ ਰਹੇ ਆ, ਉਹਨਾਂ ਲੋਕ ਕੀ ਆ ਮੈਂ ਕਾਮਰੇਡ ਸਿੱਖਾਂ ਨੂੰ ਲੜਾ ਦਿਓ ਜੀ, ਹੋਰ ਜਥੇਬੰਦੀ ਧਿਰਾਂ ਨੂੰ ਲੜਾ ਦਿਓ, ਜਿੰਨਾ ਚਿਰ ਇਹ ਸਾਰੇ ਇਕੱਠੇ ਨਹੀਂ ਹੁੰਦੇ, ਕਿਉਂਕਿ ਸਿੱਖ ਅਸੀਂ ਬਾਬੇ ਨਾਨਕ ਨੂੰ ਬਾਈ ਆਹ ਬਾਰਡਰ ਨਹੀਂ ਟੱਪਣ ਦਿੰਦੇ ਸੀ ਕਿ ਮੈਂ ਕਹਿਣਾ ਵੀ ਹਰਿਆਣੇ ਦੇ ਬਾਰਡਰ ਤੇ ਖੜੇ ਆ, ਅਸੀਂ ਜੱਫਾ ਪਾਈ ਬੈਠੇ ਆ। ਬਾਬੇ ਨਾਨਕ ਤੋਂ ਕੀ 25-30 ਸਾਲ ਬਾਅਦ ਪੈਦਾ ਹੋਇਆ ਸ਼ੇਕਸਪੀਅਰ, ਇੱਕ ਕਵਿਤਾਵਾਂ ਲਿਖਣ ਵਾਲਾ ਬੰਦਾ, ਪੂਰੀ ਦੁਨੀਆ ਦੇ ਵਿੱਚ ਫੇਮਸ ਆ, ਹਰੇਕ ਬੱਚਾ ਬੱਚਾ ਜਾਣਦਾ। ਪਰ ਸਾਡਾ ਬਾਬਾ ਨਾਨਕ ਜਿਹੜਾ ਦੁਨੀਆ ਦਾ ਸਭ ਤੋਂ ਸ੍ਰੇਸ਼ਟ ਫਲਸਫਾ ਸਿਰਜ ਕੇ ਜਾਂਦਾ ਜ਼ਿੰਦਗੀ ਜਿਉਣ ਵਾਸਤੇ, ਠੀਕ ਹੈ ਨਾ, ਉਹ ਬੰਦੇ ਦੇ ਫਲਸਫੇ ਨੂੰ ਅਸੀਂ ਆਪ ਹੀ ਕੀ ਆ ਮੈਂ ਕਹਿਣਾ ਜੱਫਾ ਮਾਰੀ ਬੈਠੇ, ਅਸੀਂ ਜਾਣ ਹੀ ਨਹੀਂ ਦਿੰਦੇ, ਠੀਕ ਹੈ ਨਾ। ਕੌਣ ਨਹੀਂ ਜਾਣ ਦਿੰਦੇ? ਸਿੱਖੀ ਭੇਸ 'ਚ ਲੋਕ ਨਹੀਂ ਜਾਣ ਦਿੰਦੇ, ਠੀਕ ਹੈ ਨਾ। ਸਭ ਤੋਂ ਵੱਡੀ ਗੱਲ ਕੀ ਅੱਜ ਐਸਜੀਪੀਸੀ ਨੇ ਮੈਂ ਕਹਿਣਾ ਵੀ ਸਾਡੇ ਤਲਵੰਡੀ ਸਾਬੋ ਤੋਂ ਇੱਕ ਮਾਰਚ ਨਿਕਲਣਾ ਸੀ, ਉਹਦੇ ਵਾਸਤੇ ਲੰਗਰ ਦੇਣ ਤੋਂ ਤੇ ਉਹਨੂੰ ਸਪੋਰਟ ਕਰਨ ਤੋਂ ਹੀ ਜਵਾਬ ਦਿੱਤਾ ਯਾਰ। ਉਹ ਤਾਂ ਦਿੱਤਾ ਗਿਆ ਜਵਾਬ ਕਿਉਂਕਿ ਉਹ 'ਚ ਕੀ ਬਾਦਲ ਕਾ ਨਾਮ ਨਿਸ਼ਾਨ ਹੈ ਨਹੀਂ। ਜਿੱਥੇ ਬਾਦਲ ਕਾ ਨਾਲ ਮੈਂ ਕਹਿਣਾ ਬਾਦਲ ਦੇ ਭੋਗਾਂ ਦੇ ਲੰਗਰ ਵੀ ਐਸਜੀਪੀਸੀ ਭੇਜਦੀ ਆ, ਤੇ ਜਿੱਥੇ ਸੰਗਤ ਇਕੱਠੀ ਹੋ ਕੇ ਮਾਰਚ ਕੱਢਣ ਵਾਸਤੇ ਗੱਲ ਕਰਦੀ ਆ, ਉੱਥੇ ਐਸਜੀਪੀਸੀ ਜਵਾਬ ਦੇ ਜਾਂਦੀ ਆ। ਦੂਜੇ ਪਾਸੇ ਐਸਜੀਪੀਸੀ ਕੀ ਆ, ਕੀ ਕਹਿ ਰਹੀ ਆ ਵੀ ਕਹਿੰਦੇ ਜੀ ਤੁਸੀਂ ਅੱਡ ਨਾ ਮਨਾਓ। ਮੈਂ ਕਹਿਣਾ ਯਾਰ ਘਰ ਘਰ ਮਨਾਉਣਾ ਚਾਹੀਦਾ, ਠੀਕ ਹੈ ਨਾ, ਜਿਹੜਾ ਸ਼ਹਾਦਤਾਂ ਦਾ। ਪਰ ਮਨਾਉਣ ਦਾ ਫਾਇਦਾ ਤਾਂ ਜੇ ਸਾਡੇ ਮਨ ਦੇ ਵਿੱਚ ਕੋਈ ਦਰਦ ਹੋਵੇ ਤੇ ਅਸੀਂ ਗੁਰੂ ਸਾਹਿਬ ਦੇ ਫਲਸਫੇ ਨੂੰ ਮਨ 'ਚ ਵਸਾ ਕੇ ਲੜਨ ਦਾ ਕੋਈ ਮਾੜਾ ਮੋਟਾ ਮਾਦਾ ਪੈਦਾ ਕਰ ਸਕਦੇ ਹੋਈਏ। ਜੇ ਅਸੀਂ ਕਿ ਘਰਾਂ 'ਚ ਬੈਠਿਆਂ ਨੇ ਇਕੱਲੇ ਜਾਂ ਜਾ ਜਾ ਕੇ ਮਹਾਰਾਜ ਦੇ ਮੂਹਰੇ ਇਕੱਲਾ ਕੀ ਅਸੀਂ ਪ੍ਰਸ਼ਾਦ ਲੈ ਕੇ ਆਪਦੇ ਘਰਾਂ 'ਚ ਵੜਨ ਵਾਲੇ ਆ, ਫਿਰ ਫਿੱਟ ਲਾਹਨਤ ਸਾਡੇ ਤੇ ਆ। ਫਿਰ ਗੁਰੂ ਸਾਹਿਬ ਦੀ ਸ਼ਹਾਦਤ ਦਾ ਮੈਂ ਕਹਿਣਾ ਜਿਹੜਾ ਅਸੀਂ ਮਾਰਚ ਵੀ ਕੱਢ ਰਹੇ ਹਾਂ, ਠੀਕ ਹੈ ਨਾ, ਪਿੰਡਾਂ 'ਚ ਨਗਰ ਕੀਰਤਨ ਵੀ ਨਿਕਲ ਰਹੇ ਆ, ਉਹ ਕੱਢਣ ਦਾ ਵੀ ਮੈਂ ਕਹਿਣਾ ਕੀ ਆ ਸਾਡੇ ਤੇ ਲਾਹਨਤ ਹੀ ਆ। ਉਹ ਤਾਂ ਹੀ ਸਮਾਂ ਕੇ ਸਾਕਾਰ ਹੋ ਸਕਦੇ ਆ, ਤਾਂ ਹੀ ਪ੍ਰਵਾਨ ਹੋ ਸਕਦੇ ਆ ਜੇ ਅਸੀਂ ਸਹੀ ਰੂਪ ਦੇ ਵਿੱਚ ਇਕੱਠੇ ਹੋ ਕੇ ਉਹਨਾਂ ਬੰਦੀ ਸਿੰਘਾਂ ਨੂੰ ਬਾਹਰ ਕੱਢ ਕੇ ਜਿਹੜੇ ਯਾਰ ਸਾਡੀ ਖਾਤਰ ਆਪਦੀਆਂ ਜਾਨਾਂ ਜੇਲ੍ਹ 'ਚ ਮਾ ਕੇ ਕੀ ਆ ਲਾ ਰਹੇ ਆ, ਲੇਖੇ ਲਾ ਰਹੇ ਆ, ਠੀਕ ਹੈ। ਸਰਸਾ ਸਾਧ ਨੂੰ ਕਹਿੰਦੇ ਜੀ ਪੈਰੋਲਾਂ ਮਿਲ ਗਈਆਂ, ਪਿੱਛੇ ਜੇ ਵੀਰ ਨੇ ਸਵਾਲ ਕੀਤਾ, ਮੈਂ ਕਿਹਾ ਕੰਪੈਰੀਜ਼ਨ ਪਹਿਲੀ ਗੱਲ ਗਲਤ ਨਾ ਕਰੋ। ਦੂਜੀ ਗੱਲ ਇਹ ਉਹਨੂੰ ਤਾਂ ਮਿਲਦਾ ਕਿਉਂਕਿ ਕੀ ਆ ਲੋਕਤੰਤਰ 'ਚ ਸਿਰ ਗਿਣੇ ਜਾਂਦੇ ਆ, ਉਹ ਭਾਵੇਂ ਭੇਡਾਂ ਦੇ ਹੋਣ ਚਾਹੇ ਸ਼ੇਰਾਂ ਦੇ ਹੋਣ। ਹੁਣ ਭੇਡਾਂ ਦੀ ਗਿਣਤੀ ਬਈ ਜ਼ਿਆਦਾ, ਹੁਣ ਭੇਡਾਂ ਦੇ ਸਿਰ ਗਿਣੇ ਜਾਂਦੇ, ਉਹਦੇ ਵਾਸਤੇ ਸਰਸੇ ਵਾਲਾ ਕੀ ਉਹ ਬਾਹਰ ਆ ਜਾਂਦਾ। ਪਰ ਜੇ ਅਸੀਂ ਇਹਨਾਂ ਦੇ ਮਗਰ ਖੜਨ ਵਾਲੇ ਲੋਕ ਇਕੱਠੇ ਜ਼ਿਆਦੇ ਹੋ ਜਾਣ ਤਾਂ ਮੈਂ ਕਹਿਣਾ ਸਵਾਲ ਨਹੀਂ ਪੈਦਾ ਹੁੰਦਾ ਵੀ ਸਾਡੇ ਬੰਦੀ ਸਿੰਘ ਨਾ ਬਾਹਰ ਆਉਣ, ਕਿਉਂਕਿ ਅਗਲਿਆਂ ਨੇ ਕੀ ਸਿਆਸਤ ਚਾਹੀਦੀ ਆ। ਵੱਡੀ ਗੱਲ ਇਹ ਆ ਬਾਈ ਜੀ, ਨਾ ਤਾਂ ਔਰੰਗਜ਼ੇਬ ਮਰਿਆ ਨਾ ਜਹਾਂਗੀਰ ਮਰਿਆ, ਉਹਨਾਂ ਦੀਆਂ ਰੂਹਾਂ ਅੱਜ ਵੀ ਕੀ ਆ ਦਿੱਲੀ ਦੇ ਤਖਤ ਤੇ ਬੈਠੀਆਂ ਨੇ, ਕੁਝ ਸਾਡੇ ਵਾਲੇ ਤਖਤ ਤੇ ਵੀ ਬੈਠੀਆਂ ਨੇ। ਉਹ ਜਿਹੜੀਆਂ ਰੂਹਾਂ ਨੇ ਉਹ ਕੀ ਆ ਬੰਦੇ ਬਦਲ ਲੈਂਦੀਆਂ, ਪਰ ਉਹਨਾਂ ਦੀ ਸੋਚ ਵੀ ਉਹੀ ਰਹਿੰਦੀ ਆ, ਕਿਉਂਕਿ ਸੋਚ ਸਾਰੇ ਜਾਣਦੇ ਆ ਕਿ ਸਿੱਖੀ ਜਿਹੜੀ ਹੈਗੀ ਆ ਉਹ ਇੱਕ ਇਹੋ ਜਿਹੀ ਸੋਚ ਆ, ਇਹੋ ਜਿਹੀ ਸਪਿਰਟ ਆ ਜਿਹੜੀ ਕੀ ਆ ਲੋਕ ਬੰਦੇ ਨੂੰ ਮੁਰਦੇ 'ਚ ਜਾਨ ਪਾ ਦਿੰਦੀ ਆ, ਠੀਕ ਆ ਨਾ। ਮੈਂ ਕਿਹਾ ਸਵਾ ਸਵਾ ਲੱਖ ਨਾਲ ਇਕੱਲਾ ਬੰਦਾ ਭਿੜ ਸਕਦਾ, ਇਹ ਸਿੱਖੀ ਦੀ ਸਪਿਰਟ ਆ। ਇਹ ਸਪਿਰਟ ਨੂੰ ਖਤਮ ਕਰਨ ਵਾਸਤੇ ਦੂਜੇ ਪਾਸੇ ਇੱਕ ਪਾਸੇ ਤੁਸੀਂ ਮੈਂ ਕਹਿਣਾ ਵੀ ਬਾਲਵੀਰ ਦਿਵਸ ਮਨਾ ਲਿਆ ਜੀ, ਕਦੇ ਕੁਛ ਮਨਾ ਲਿਆ, ਇੱਕ ਪਾਸੇ ਤੁਸੀਂ ਕੀ ਆ ਮੈਂ ਕਹਿਣਾ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਵਡਿਆ ਰਹੇ ਹੋ। ਉਸੇ ਕੌਮ ਦੇ ਬੰਦਿਆਂ ਨੂੰ ਤੁਸੀਂ ਜੇਲ੍ਹ 'ਚ ਤਾਂ ਡੱਕੇ ਬੈਠੇ ਹੋ ਕਿਉਂਕਿ ਉਹ ਬੰਦੇ ਮਨੁੱਖੀ ਅਧਿਕਾਰ ਜਦੋਂ ਕੀ ਆ ਖਤਮ ਕੀਤੇ ਜਾ ਰਹੇ ਸੀ। ਅੱਜ 200 ਤੋਂ ਉੱਤੇ ਬੰਦਿਆਂ ਨੂੰ ਬਾਈ ਜੀ ਮੈਂ ਕਹਿਣਾ ਜੇਲ੍ਹਾਂ ਹੋ ਗਈਆਂ ਪੁਲਿਸ ਵਾਲਿਆਂ ਨੂੰ, ਇੰਨੇ ਕੋਹ ਕੋਹ ਕੇ ਮੁੰਡੇ ਹਜ਼ਾਰਾਂ ਮੁੰਡੇ ਮਾਰ ਕੇ ਖਪਾਤੇ, ਉਹਨਾਂ ਦੇ ਕਾਤਲ ਨੂੰ ਜੇ ਕੋਈ ਸੋਧਾ ਲਾਉਂਦਾ ਤਾਂ ਉਹ ਬੰਦੇ ਨੂੰ ਤੁਸੀਂ ਜੇਲ੍ਹ 'ਚ ਮੈਂ ਕੀ ਸਾਰੀ ਉਮਰ ਰੱਖਣ ਨੂੰ ਮੈਂ ਫਿਰਦੇ ਹੋ। ਤਾਂ ਇਹ ਗੱਲਾਂ ਵਾਸਤੇ ਮੈਂ ਕਹਿਣਾ ਸਰਕਾਰ ਨੂੰ ਵੀ ਲਾਹਨਤ ਆ, ਸਰਕਾਰ ਨੂੰ ਸੋਚਣਾ ਚਾਹੀਦਾ ਜੇ ਤੁਸੀਂ ਵਾਕਈ ਸੱਚੇ ਦਿਲੋਂ ਕੌਮ ਨੂੰ ਕੀ ਆ ਮੈਂ ਕਹਿਣਾ ਗੱਲ ਲਾਉਣਾ ਚਾਹੁੰਦੇ ਤਾਂ ਤੁਸੀਂ ਪਹਿਲਾਂ ਤਾਂ ਬੰਦੀ ਸਿੰਘਾਂ ਨੂੰ ਬਾਹਰ ਕੱਢੋ ਤੇ ਸਿੱਖਾਂ ਨੂੰ ਇੱਕ ਵੱਖਰੀ ਕੌਮ ਹੋਣ ਦਾ ਅਹਿਸਾਸ ਜਿਹੜਾ ਹੈਗਾ ਉਹ ਵੀ ਕਮਾ ਕੇ ਹੋਣਾ ਚਾਹੀਦਾ। ਉਹਦੇ ਵਾਸਤੇ ਤੁਸੀਂ ਸੰਵਿਧਾਨ ਨੂੰ ਜਿਹੜੀ ਧਾਰਾ ਲਾ ਰੱਖੀ ਆ 25, ਉਹਨੂੰ ਕੀ ਆ ਕਿਸੇ ਢੰਗ ਨਾਲ ਜਿਵੇਂ ਹੋਰ ਤੁਸੀਂ ਆਪਦੇ ਜਿਹੜੇ ਆਕਾ ਬੈਠੇ ਆ ਨਾ ਉਹਨਾਂ ਵਾਸਤੇ ਕਾਨੂੰਨ ਚੇਂਜ ਹੋ ਜਾਂਦੇ ਆ ਅੰਬਾਨੀ ਅਡਾਨੀਆਂ ਵਾਸਤੇ, ਪਰ ਮੈਂ ਕਹਿਣਾ ਵੀ ਜਿਹੜੇ ਅਸਲ ਲੋਕ ਨੇ ਜਿਹੜੇ ਇਸ ਦੇਸ਼ ਦੀ ਵੀ ਰਾਖੀ ਕਰਦੇ ਆ, ਮੈਂ ਕਹਿਣਾ ਵੀ ਸਭ ਤੋਂ ਵੱਡੀ ਗੱਲ ਰਾਸ਼ਟਰਵਾਦ ਦੀ ਗੱਲ ਕਰਨ ਵਾਲੇ ਜਿਹੜੇ ਹਿੰਦੂਤਵ ਤਾਕਤਾਂ ਨੇ ਉਸੇ ਸਨਾਤਨ ਦੀ ਰਾਖੀ ਕਰਨ ਵਾਸਤੇ ਜਿਹੜੀ ਕੌਮ ਉੱਠ ਕੇ ਖੜੀ ਹੋਈ ਸੀ ਉਹਨਾਂ ਦੇ ਜਿਹੜੇ ਮੈਂ ਕਿ ਹੈਗੇ ਆਗੂ, ਠੀਕ ਹੈ ਨਾ, ਜੇ ਤੁਸੀਂ ਬਾਕੀ ਉਹਨਾਂ ਪ੍ਰਤੀ ਸ਼ਰਧਾ ਰੱਖਦੇ ਹੋ ਪਰ ਉਹਨਾਂ ਦੀ ਕੌਮ ਦੇ ਵਿੱਚੋਂ ਜਿਹੜੇ ਹੀਰੇ ਅੰਦਰ ਬੰਦ ਨੇ ਉਹਨਾਂ ਨੂੰ ਬਾਹਰ ਕੱਢੋ।
ਜਦੋਂ ਵੀ ਪੰਜਾਬ ਦੇ ਵਿੱਚ ਇਲੈਕਸ਼ਨ ਹੁੰਦਾ ਤਾਂ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਸਭ ਤੋਂ ਉੱਪਰ ਹੁੰਦਾ। ਹੁਣ ਪੰਜਾਬ ਸਰਕਾਰ ਨੂੰ ਕਿੱਥੇ ਦੇਖਦੇ ਹੋ, ਕਿੰਨਾ ਕੁ ਸਾਥ ਦੇ ਰਹੀ ਹੈ ਪੰਜਾਬ ਸਰਕਾਰ?
ਪੰਜਾਬ ਸਰਕਾਰ ਨੇ ਸਾਥ ਦੇਣਾ ਹੁੰਦਾ ਬਾਈ ਜੀ, ਅੱਜ ਨੂੰ ਬੰਦੀ ਸਿੰਘ ਬਾਹਰ ਆ ਜਾਂਦੇ। ਹੁਣ ਤੁਸੀਂ ਜਿਵੇਂ ਗੱਲ ਕੀਤੀ ਇਕੱਲੇ ਸਿਆਸਤ ਦੇ ਮੁੱਦੇ ਨੇ, ਮੈਂ ਤਾਂ ਹੀ ਗੱਲ ਕੀਤੀ ਸੀ ਵੀ ਸ਼ਹਾਦਤਾਂ ਦੇ ਉੱਤੇ, ਠੀਕ ਹੈ ਨਾ, ਸ਼ਹਾਦਤਾਂ ਤੋਂ ਸੇਧ ਲਈ ਜਾਂਦੀ ਆ, ਸਿਆਸਤ ਨਹੀਂ ਹੁੰਦੀ। ਅੱਜ ਸ਼ਹਾਦਤਾਂ ਦੇ ਸਿਆਸਤ ਕਰਨ ਵਾਲੇ ਜਿਹੜੇ ਲੋਕ ਨੇ ਉਹ ਕੁਰਸੀਆਂ ਤੇ ਸੌਂ ਗਏ ਬਾਈ ਜੀ, ਪਾਸੇ ਮੂੰਹ ਕਰੀ ਬੈਠੇ ਆ। ਇਹ ਅੱਛਾ, ਜਿਹੜਿਆਂ ਨੇ ਅਸਲ ਲੜਾਈ ਲੜਨੀ ਸੀ, ਮਤਲਬ ਸਭ ਤੋਂ ਵੱਡੀ ਧਿਰ ਮੈਂ ਉਹਨਾਂ ਨੂੰ ਨਹੀਂ ਕਹਿੰਦਾ ਨਿਖਿੱਧ ਸੀ, ਅਸਲ 'ਚ ਲੜਾਈ ਕਿਹਨਾਂ ਨੇ ਲੜਨੀ ਸੀ? ਜਿਹੜੇ ਸਾਡੀ ਕੌਮ ਦੇ ਆਪਦੇ ਆਪ ਨੂੰ ਲੰਬੜਦਾਰ ਕਹਾਉਂਦੇ ਆ। ਪਰ ਉਹ ਕੁਰਸੀ ਦੇ ਮੋਹ ਦੇ ਵਿੱਚ ਮੈਂ ਕਹਿੰਦਾ ਪਿਛਲੇ ਸਮੇਂ 'ਚ ਅਸੀਂ ਦੇਖਿਆ, ਉਦੋਂ ਵੀ ਬੰਦੀ ਸਿੰਘ ਤਾਂ ਅੰਦਰ ਸੀ, ਉਦੋਂ ਬਾਦਲ ਕਾ ਲਾਣਾ ਜਿਹੜਾ ਸੀਗਾ, ਇਹਨਾਂ ਦੀ ਕੀ ਆ ਪੰਜਾਬ 'ਚ ਸਰਕਾਰ ਬਣਦੀ ਆ ਤੇ ਬਣਦੀ ਕਿਹਦੇ ਨਾਂ ਤੇ ਆ? ਮੈਨੂੰ ਕਈ ਲੋਕ ਕਹਿੰਦੇ ਆ, ਮੈਂ ਨਾ ਇੱਕ ਵਾਰੀ ਸਟੇਜ ਤੋਂ ਬੋਲਿਆ ਸੀ, ਮੈਂ ਕਿਹਾ ਮੈਂ ਖਾਲਸਾ ਰਾਜ ਬਣਦਾ ਦੇਖਿਆ, ਚੱਲਦਾ ਨਹੀਂ ਦੇਖਿਆ। ਤਾਂ ਮੇਰਾ ਬਾਈ ਜੀ ਬੰਦਿਆਂ ਨੇ ਵਿਰੋਧ ਕੀਤਾ, ਮੈਨੂੰ ਬਾਅਦ ਸਵਾਲ ਕੀਤਾ, ਕਹਿੰਦਾ ਤੂੰ ਕਿਹੜਾ ਖਾਲਸਾ ਰਾਜ ਦੇਖ ਲਿਆ? ਮੈਂ ਕਿਹਾ ਵੀ ਮੇਰੀ ਗੱਲ ਸੁਣੋ, ਜੇ ਅਸੀਂ ਪਿੰਡਾਂ 'ਚ ਜਾ ਕੇ ਗੱਲ ਕਰਦੇ ਹਾਂ, 3000 ਪਿੰਡਾਂ 'ਚ ਅਸੀਂ ਬਾਈ ਜੀ ਗਏ ਸੀ, 4-5 ਸਾਲ ਅਸੀਂ ਕੀ ਆ ਪਿੰਡਾਂ 'ਚ ਵਿਚਰੇ ਆ। ਜਦੋਂ ਜਾਂਦੇ ਸੀਗੇ ਤਾਂ ਜਾ ਕੇ ਜਦੋਂ ਬੰਦਿਆਂ ਨਾਲ ਗੱਲ ਕਰਦੇ ਸੀ, ਬਜ਼ੁਰਗ ਇੱਕੋ ਗੱਲ ਕਹਿੰਦੇ ਆ ਕਿ ਭਾਈ ਮੈਂ ਪੁੱਛਦਾ ਸੀ ਵੋਟ ਕਿਹਨੂੰ ਪਾਈ ਆ, ਕਹਿੰਦੇ ਪੰਥ ਨੂੰ। ਜੇ ਪੰਥ ਦੇ ਨਾਂ ਤੇ ਵੋਟ ਪਾ ਕੇ, ਠੀਕ ਹੈ ਨਾ, ਮੇਰੀ ਸੁਰਤ ਦੇ ਵਿੱਚ ਬਾਈ ਜੀ ਮੈਂ ਕਹਿੰਦਾ ਮੁੱਖ ਮੰਤਰੀ ਕੀ ਹੈ 3 ਵਾਰ ਬਣ ਜਾਂਦਾ, ਤਾਂ ਉਹ ਖਾਲਸਾ ਰਾਜ ਨਹੀਂ ਸੀ। ਰੌਲਾ ਤਾਂ ਇਹ ਆ ਵੀ ਬਣਦਾ ਦੇਖਿਆ, ਚੱਲਦਾ ਨਹੀਂ ਦੇਖਿਆ। ਉਹ ਲੋਕ ਆਪਦੀਆਂ ਕੁਰਸੀਆਂ ਦੇ ਹਿੱਤ ਪਿਆਰੇ ਆ, ਉਹਨਾਂ ਨੂੰ ਆਪਦੇ ਟੱਬਰ ਪਿਆਰੇ ਆ, ਠੀਕ ਹੈ ਨਾ। ਜੇ ਮੈਂ ਕਹਿੰਦਾ ਵੀ ਪੰਥ ਦੇ ਨਾਂ ਤੇ ਵੋਟਾਂ ਪੈ ਕੇ ਪੰਜਾਬ ਸਰਕਾਰ ਬਣਦੀ, ਉਹ ਖਾਲਸਾ ਰਾਜ ਹੀ ਸੀ। ਤਾਂ ਇਸ ਵਾਸਤੇ ਜਿਹੜੇ ਬੰਦੇ ਸਭ ਤੋਂ ਵੱਡੇ ਸਾਡੇ ਵੈਰੀ ਨੇ, ਉਹ ਬੰਦੇ ਅੱਜ ਵੀ ਸਾਡੀਆਂ ਜਿਹੜੀਆਂ ਸਰਮੌਰ ਸੰਸਥਾਵਾਂ ਐਸਜੀਪੀਸੀ ਦੇ ਕਾਬਜ਼ ਉਹ ਨੇ। ਅੱਜ ਇਸ ਮਾਰਚ ਦੀ ਅਗਵਾਈ ਬਈ ਉਹਨਾਂ ਨੇ ਕਰਨੀ ਸੀ ਜਾਂ ਐਸਜੀਪੀਸੀ ਨੇ ਕੀ ਕਰਨੀ ਸੀ? ਅੱਜ ਲੰਗਰ ਕਿੱਥੋਂ ਆ ਰਹੇ ਆ ਅਸੀਂ ਸਾਰੇ ਜਾਣਦੇ ਆ, ਠੀਕ ਹੈ ਨਾ। ਹਜੂਰ ਸਾਹਿਬ ਵਾਲੇ ਬਾਬਾ ਜੀ ਦੇ ਲੰਗਰ ਭੇਜੇ ਆ, ਹੋਰ ਕਈ ਪਿੰਡਾਂ ਦੇ ਵਿੱਚੋਂ ਲੰਗਰ ਬਣ ਕੇ ਆਏ ਆ। ਸਭ ਤੋਂ ਵੱਡੇ ਜਿਹੜੇ ਕੀ ਆ ਮੈਂ ਕਹਿੰਦਾ ਬੱਸਾਂ ਦਾ ਖਰਚਾ ਜਿਹੜਾ ਉਹ ਤਿਲਕ ਜੰਜੂ ਵਾਲੇ ਚੱਕ ਰਹੇ ਆ ਯਾਰ। ਤਰੁਣ ਜੈਨ ਬਾਵੇ ਵਰਗਿਆਂ ਨੇ ਕੀ ਆ ਮੈਂ ਕਹਿੰਦਾ ਬਾਈ ਜੀ 28-30 ਲੱਖ ਰੁਪਈਆ ਇਕੱਠਾ ਕਰਕੇ ਬੱਸਾਂ ਵਾਲਿਆਂ ਨੂੰ ਸਿੱਧਾ ਖਾਤੇ 'ਚ ਪਾਇਆ, ਜਿੰਨੀਆਂ ਬੱਸਾਂ ਉਹਨਾਂ ਵੱਲੋਂ ਭੇਜੀਆਂ ਜੁਝਾਰ ਬੱਸਾਂ ਨੂੰ ਪਾਏ ਗਏ ਆ। ਤਾਂ ਇਹ ਸਾਨੂੰ ਕੀ ਆ ਸੋਚਣਾ ਚਾਹੀਦਾ। ਸਭ ਤੋਂ ਵੱਡੀ ਗੱਲ ਇਹ ਆ ਕਿ ਸਾਨੂੰ ਜਿਹੜੀ ਫਿੱਟ ਲਾਹਨਤ ਪਾਉਣੀ ਬਣਦੀ ਆ ਐਸਜੀਪੀਸੀ ਨੂੰ ਨਹੀਂ, ਐਸਜੀਪੀਸੀ ਦੇ ਕਾਬਜ਼ ਧਿਰਾਂ ਨੂੰ ਪਾਉਣੀ ਚਾਹੀਦੀ ਆ। ਜੇ ਕਾਬਜ਼ ਰਹਿਣਗੇ ਤਾਂ ਸਿੱਖ ਰੁਲਦੇ ਰਹਿਣਗੇ, ਪਰ ਜੇ ਸਿੱਖ ਆਪਦੇ ਲੈਵਲ ਤੋਂ ਉਹਨਾਂ ਤੋਂ ਵੱਖਰੇ ਹੋ ਕੇ ਇਕੱਠੇ ਹੋ ਗਏ ਤੇ ਮੈਂ ਕਹਿੰਦਾ ਨਫ਼ਰਤਾਂ ਮਿਟਾ ਲਈਆਂ, ਠੀਕ ਹੈ ਨਾ, ਜਿਹੜੀ ਕਾਮਰੇਡ ਸਿੱਖੀ ਦਾ ਜੀ ਜਾਂ ਹੋਰ ਜਥੇਬੰਦੀਆਂ ਜਿਹੜੇ ਰੌਲੇ ਆ, ਇਹ ਸਾਨੂੰ ਮਿਸਣੇ ਪੈਣਗੇ। ਸਾਡਾ ਗੁਰੂ ਸਭ ਨੂੰ ਕਲਾਵੇ 'ਚ ਲੈਣ ਦੀ ਗੱਲ ਕਰਦਾ ਤੇ ਅਸੀਂ ਕੀ ਆ ਮੈਂ ਕਹਿਣਾ ਵੀ ਛੜਾ ਲੱਤਾਂ ਮਾਰ ਮਾਰ ਕੇ, ਠੀਕ ਹੈ ਨਾ, ਆਪਦੇ ਆਪ ਨੂੰ ਕੱਲਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਸਪਿਰਿਟ ਜਿਹੜੀ ਹੈਗੀ ਆ ਸਭ ਤੋਂ ਵੱਧ ਸਾਨੂੰ ਜਿਹੜਾ ਨੁਕਸਾਨ ਪਹੁੰਚਾਇਆ, ਮੈਂ ਕਹਿਣਾ ਕਈ ਗਾਤਰੇ ਵਾਲੇ ਜਿਹੜੇ ਸਿੰਘ ਨੇ, ਠੀਕ ਹੈ ਨਾ, ਜਿਹੜੇ ਫਿਰਕੂ ਸੋਚ ਰੱਖਦੇ ਆ ਤੇ ਗੁਰੂ ਦੇ ਫਲਸਫੇ ਤੋਂ ਮੈਂ ਕੀ ਆ ਭਟਕੇ ਹੋਏ ਆ, ਉਹਨਾਂ ਲੋਕਾਂ ਨੇ ਸਾਨੂੰ ਕੀ ਆ ਬਰਬਾਦ ਕਰਤਾ। ਜੇ ਉਹੀ ਲੋਕ ਚੱਜ ਦੇ ਹੁੰਦੇ ਤਾਂ ਅੱਜ ਪੰਜਾਬ ਵੀ ਇਕੱਠਾ ਹੁੰਦਾ, ਪੁਰਾਣਾ ਪੰਜਾਬ ਵੀ ਇਕੱਠਾ ਹੁੰਦਾ। ਅਸੀਂ ਚੰਡੀਗੜ੍ਹ ਵੀ ਦੇਖਿਆ ਬਈ, ਮੈਂ ਕਿ 10 ਤਰੀਕ ਤੋਂ ਪਹਿਲਾਂ 7 ਤਰੀਕ ਵਾਲੀ ਮੀਟਿੰਗ 'ਚ ਹੀ ਸਭ ਇਕੱਠੇ ਹੋਏ ਸੀ, ਹਰਿਆਣੇ ਦੇ ਵੀ ਆਗੂ ਆਏ ਸੀ, ਸਾਰੇ ਲੋਕ ਇਕੱਠੇ ਹੋਏ ਸੀ। ਸਾਰੇ ਲੋਕ ਦਰਦ ਰੱਖਦੇ ਆ, ਸਾਰੇ ਲੋਕ ਜਾਣਦੇ ਆ ਕਿ ਦਿੱਲੀ ਕਿਸੇ ਦੀ ਸਕੀ ਨਹੀਂ ਹੈ। ਅੱਜ ਵੀ ਉੱਥੇ ਜਿਹੜੀਆਂ ਔਰੰਗਜ਼ੇਬ ਤੇ ਜਹਾਂਗੀਰ ਦੀਆਂ ਆਤਮਾਵਾਂ ਵਾਲੇ ਮੋਦੀ ਵਰਗੇ ਬੈਠੇ, ਅਮਿਤ ਸ਼ਾਹ ਵਰਗੇ ਬੈਠੇ ਆ। ਤਾਂ ਉਹਨਾਂ ਲੋਕਾਂ ਨਾਲ ਮੱਥਾ ਲਾਉਣ ਵਾਸਤੇ ਸਾਨੂੰ ਅਸਲ ਸਿੱਖੀ ਨੂੰ ਕੀ ਆ ਅਪਣਾਉਣਾ ਪਊ, ਅਸਲ ਲੋਕ ਜਿਹੜੇ ਯੋਧੇ ਹੈਗੇ ਉਹਨਾਂ ਤੋਂ ਸੇਧ ਲੈਣੀ ਪਊ, ਫੇਰ ਹੀ ਅਸੀਂ ਕੀ ਆ ਲੜਾਈ ਜਿੱਤ ਸਕਦੇ ਆ। ਨਹੀਂ ਫਿਰ ਇਹ ਜਿਹੜਾ ਹਿੰਦ ਪਾਕਿਸਤਾਨ ਦਾ ਬਾਰਡਰ ਆ ਇਹ ਪਰਮਾਨੈਂਟ ਹੀ ਬਣ ਜਾਣਾ। ਮੇਰਾ 3-4 ਵਾਰੀ ਕੀ ਆ ਪਿਛਲੇ 5 ਸਾਲ ਹੋ ਗਏ ਸਾਨੂੰ ਇੱਥੋਂ ਗਾਹਾਂ ਲੰਘਣ ਨਹੀਂ ਦਿੱਤਾ ਜਾਂਦਾ। ਤੇ ਫਿੱਟ ਲਾਹਨਤ ਪਾਉਣੇ ਆ ਅਸੀਂ ਸਰਕਾਰਾਂ ਦੇ ਦੋਨਾਂ ਦੇ, ਪੰਜਾਬ ਦੀ ਦੇ ਵਿੱਚ ਪਾਉਣੇ ਆ, ਕਿਉਂਕਿ ਸਭ ਰਲੇ ਵੇ ਆ।
ਤੇ ਇਸ ਮੁੱਦੇ ਦੇ ਉੱਤੇ ਮੈਂ ਲੋਕਾਂ ਨੂੰ ਹਾਕ ਇਹੀ ਮਾਰਦਾ ਕਿ ਬੰਦੀ ਸਿੰਘਾਂ ਦੇ ਨਾਂ ਦੇ ਉੱਤੇ ਕੋਈ ਪੋਸਟ ਵੀ ਤੁਸੀਂ ਦੇਖਦੇ ਹੋ Facebook ਤੇ, ਉਹਨੂੰ ਸ਼ੇਅਰ ਵੀ ਕਰਿਆ ਕਰੋ ਤੇ ਜਿੱਥੇ ਵੀ ਕੋਈ ਹਾਕ ਵੱਜਦੀ ਆ ਉੱਥੇ ਘਰਾਂ ਚੋਂ ਨਿਕਲ ਕੇ ਆਓ। ਨਹੀਂ ਇਕੱਲਾ ਪ੍ਰਸ਼ਾਦ ਲੈ ਕੇ ਅਸੀਂ ਨਗਰ ਕੀਰਤਨ ਜਿਹੜੇ ਹੁਣ ਨਿਕਲਣਗੇ ਉਹਨਾਂ ਚੋਂ ਪ੍ਰਸ਼ਾਦ ਲੈ ਕੇ ਇਕੱਲਾ ਘਰਾਂ 'ਚ ਨਾ ਵੜ ਜਾਈਏ। ਉਹਨਾਂ ਦੀ ਸੋਚ ਨੂੰ ਅਪਣਾ ਕੇ ਮੈਂ ਕਹਿੰਦਾ ਵੀ ਜਾ ਕੇ ਲੜਾਈ ਲੜੀਏ।
ਹੁਣ ਅੱਗੇ ਜਾਣ ਦੇਣਗੇ ਜਾਂ ਇੱਥੇ ਹੀ ਰੁਕੋਗੇ ਤੁਸੀਂ?
ਕੇਰਾਂ ਬਾਈ ਜੀ, ਮੈਂ ਕਿ ਸਾਰੀ ਉਹਨਾਂ ਫੈਸਲਾ ਕਰਨਾ, ਪਰ ਸਾਨੂੰ ਤਾਹਾਂ ਤੋਂ ਜਿਹੜੇ ਤਰ੍ਹਾਂ ਢੰਗ ਨਾਲ ਆਪਾਂ ਦੇਖ ਰਹੇ ਹਾਂ, ਪੂਰੀ ਤਿਆਰੀ ਉਹੀ ਕਿਸਾਨ ਜਥੇਬੰਦੀ, ਮੈਂ ਕਿ ਜਿਵੇਂ ਕਿਸਾਨ ਜਥੇਬੰਦੀ ਪਿੱਛੇ ਜੇ ਆਈ ਸੀ, ਉਹੀ ਡਰੋਨ ਚੱਲ ਰਹੇ ਆ, ਉਹੀ ਉੱਥੇ ਅਸਲਾ ਵੀ ਤਿਆਰ ਆ। ਅੱਜ ਸਭ ਤੋਂ ਵੱਡੀ ਗੱਲ ਇਹ ਆ ਕਿ ਸਾਨੂੰ ਅੱਤਵਾਦੀ ਕਹਿੰਦੇ ਆ, ਸਾਡੇ ਹੱਥ 'ਚ ਬਾਈ ਜੀ ਕੀ ਆ, ਕੌਮ ਦਾ ਕੀ ਆ, ਮੈਂ ਕਹਿੰਦਾ ਵੀ ਨਿਸ਼ਾਨ ਸਾਹਿਬ ਨੇ ਲੋਕਾਂ ਕੋਲੇ ਜਾਂ ਆਪਦੀ ਜਥੇਬੰਦੀ ਦੇ ਝੰਡੇ ਆ ਤੇ ਦੂਜੇ ਪਾਸੇ ਹਥਿਆਰ ਨੇ। ਹੁਣ ਅੱਤਵਾਦੀ ਕੌਣ ਆ, ਇਹ ਫੈਸਲਾ ਕੀ ਆ, ਮੈਂ ਕਹਿੰਦਾ ਲੋਕ ਕਰ ਲੈਣ। ਤਾਂ ਇੱਕ ਪਾਸੇ ਗੋਲੀ ਖੜੀ ਆ, ਠੀਕ ਹੈ ਨਾ, ਦੂਜੇ ਪਾਸੇ ਸਿਰਫ ਕੀ ਆ, ਲੋਕ ਜਾਬਤੇ ਦੇ ਵਿੱਚ ਖੜ ਕੇ ਆਪਦਾ ਉਹ ਕਰ ਰਹੇ ਆ ਤੇ ਦਿੱਲੀ ਸਿਰਫ ਜਾ ਕੇ ਮਾਰਚ ਕੱਢਣ ਦੀ ਗੱਲ ਕਰ ਰਹੇ ਆ, ਕਿਉਂਕਿ ਸਾਡੇ ਗੁਰੂ ਸਾਹਿਬ ਨੇ ਮਨੁੱਖੀ ਅਧਿਕਾਰਾਂ ਖਾਤਰ ਉੱਥੇ ਜਾ ਕੇ ਕੁਰਬਾਨੀ ਦਿੱਤੀ ਆ ਤੇ ਅਸੀਂ ਉੱਥੇ ਹੀ ਜਾਣਾ ਚਾਹੁੰਦੇ ਆ। ਸਾਨੂੰ ਜੇ ਰੋਕਿਆ ਜਾ ਰਿਹਾ ਫਿਰ ਦਿੱਲੀ ਕਾਹਦੀ ਸਾਡੀ ਆ ਤੇ ਕਾਹਦੀਆਂ ਸਾਡੀਆਂ ਸਰਕਾਰਾਂ ਨੇ। ਇਹ ਚੀਜ਼ਾਂ ਵਾਸਤੇ ਮੈਂ ਕਹਿੰਦਾ ਸੈਂਟਰ ਨੂੰ ਵੀ ਸੋਚਣਾ ਚਾਹੀਦਾ ਤੇ ਪੰਜਾਬ ਨੂੰ। ਮੈਂ ਕਹਿੰਦਾ ਪਿੱਛੇ ਜੇ ਪੰਜਾਬ ਨੇ ਬੈਰੀਕੇਡਿੰਗ ਕਰਕੇ ਲੋਕਾਂ ਨੂੰ ਪਰੇਸ਼ਾਨ ਰਾਹ ਦੇ ਵਿੱਚ ਕੀਤਾ, ਤਾਂ ਇੱਥੋਂ ਇਹ ਲੱਗਦਾ ਕਿ ਸਭ ਰਲੇ ਹੋਏ ਆ।